ਇਹ ਜਿਹੜੇ ਖੇਡ ਮੇਲੇ ਕਿਲਾ ਰਾਜਪੁਰਨ ਦੇ ਜਿਹੜੇ ਖੇਡ ਵੱਲ ਨੇ ਵੱਡੇ ਮੇਲੇ ਹੁੰਦੇ ਸੀ ਅਸੀਂ ਪੰਜਾਬ ਦੇ ਵਿੱਚ ਮੁੜ ਨਹੀਂ ਉਸਾਰ ਸਕਦੇ ਉਹਦਾ ਉਹਦੇ ਪਿੱਛੇ ਵੱਡਾ ਕਾਰਨ ਕੀ ਹੋ ਸਕਦਾ ਸਭ ਤੋਂ ਵੱਡਾ ਕਾਰਨ ਹੈ ਉਥੇ ਟੜੇ ਬੰਦੀ ਆ ਕੋ ਉਥੇ ਹਰ ਮੇਲੇ ਵਿੱਚ ਚੌਧਰ ਦੀ ਲੜਾਈ ਹੁੰਦੀ ਆ ਟਰਨਮੈਂਟ ਵਿੱਚ ਕਤਲ ਹੋ ਗਈ ਹੋਰ ਇੱਕ ਵੱਡਾ ਕਾਰਨ ਹੈ ਕਿ ਉਥੇ ਮੇਲਿਆਂ ਵਿੱਚ ਜਾਣ ਤੋਂ ਲੋਕ ਡਰਨ ਲੱਗ ਪਏ ਜਿਹੜਾ ਸਹਜੇ ਸਹਜੇ ਨਸ਼ਾ ਚੱਲਦਾ ਸੀ ਮਾਫ ਕਰਨਾ ਖਿਡਾਰੀਆਂ ਵਿੱਚ ਆ ਗਿਆ ਜਦੋਂ ਵੀ ਕੋਈ ਉਹ ਰਿਪੋਰਟ ਹੁੰਦੀ ਆ ਤੇ ਖਿਡਾਰੀ ਪਛਾਣ ਹੁੰਦੇ ਆ ਕਿ ਅਸੀਂ ਉਹ ਡਰਗ ਟੈਸਟ ਨਹੀਂ ਕਰੋਣਾ ਉਹ ਪਿੰਕਾ ਜਰਗ ਬੜਾ ਵਧੀਆ ਕਬੱਡੀ ਖਿਡਾਰੀ ਸੀ ਉਹਨੇ ਮੈਨੂੰ ਲੱਗਦਾ ਕਬੱਡੀ ਛੱਡ ਹੀ ਆ ਸਰ ਕੇ ਦਿੱਤੀ ਉਹ ਕਹਿੰਦਾ ਮੈਂ ਮੁਕਾਬਲਾ ਹੀ ਨਹੀਂ ਕਰ ਪਾਉਂਗਾ ਇੱਕ ਪਾਸੇ ਜਿਹੜਾ ਆਰਟੀਕਲ ਆ ਕੇ ਖੇਡ ਰਿਹਾ ਤੇ ਦੂਜੇ ਪਾਸੇ ਮੈਂ ਨੇਚਰਲ ਖੇਡ ਰਿਹਾ ਮੈਂ ਇਸ ਨਾਲ ਬਿਲਕੁਲ ਸਹਿਮਤ ਆ ਜਦੋਂ ਗਰਾਊਂਡਾਂ ਵਿੱਚ ਹੀ ਬੱਚਿਆਂ ਨੂੰ ਹਾਰਟ ਅਟੈਕ ਹੋ ਜਾਂਦਾ ਜਦੋਂ ਗਰਾਉਂਡਾਂ ਵਿੱਚ ਤੇ ਆਪਣੀਆਂ ਲੱਤਾਂ ਬਾਹਾਂ ਤੇ ਰਾਹ ਲੈਣੇ ਇਵੇਂ ਮੈਂ ਆਪਣੇ ਕਾਲਜ ਦਾ ਬੈਸ ਅਸੀਂ ਲੀਡ ਰਿਹਾ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਫਿਰ ਇੱਕ ਵਾਰੀ ਸਿੱਖ ਖੇਡਾਂ ਆਸਟ੍ਰੇਲੀਆ ਤੋਂ ਲਾਈਵ ਸਦਾ ਪ੍ਰਸਾਰਣ ਜਿਹੜਾ ਔਰ ਜਿੱਦਾਂ ਸਾਡਾ ਸ਼ੁਰੂ ਤੋਂ ਕੋਸ਼ਿਸ਼ ਹੈ ਕਿ ਤੁਹਾਡੇ ਰੂਬਰੂ ਅਸੀਂ ਚਿਹਰੇ ਕਰਦੇ ਰਹੀਏ ਔਰ ਆਪਾਂ ਗੱਲਬਾਤ ਕਰਾਂਗੇ ਕਿਉਂਕਿ ਆਸ਼ੀਰਵਾਦ ਸਾਡੇ ਹੁਣੇ ਸਾਡੇ ਨਾਲ-ਨਾਲ ਜਿੱਥੇ ਤੁਸੀਂ ਪਿਆਰ ਕਰਦੇ ਹੋ ਸਾਰੇ ਉੱਥੇ ਇਹ ਸਾਡੇ ਆਸ਼ੀਰਵਾਦ ਨੇ ਚਾਰ ਚਫੇਰੇ ਜਿਹੜੇ ਸਾਡੇ ਖੜੇ ਆ ਸੋ ਇਹਨਾਂ ਦਾ ਹੋਣਾ ਵੀ ਬਹੁਤ ਲਾਜ਼ਮੀ ਆ ਸਿੱਖ ਖੇਡਾਂ ਦੇ ਨਾਂ ਤੇ ਸੱਤਾਂ ਸਮੁੰਦਰਾਂ ਤੋਂ ਪਾਰ ਬਹੁਤ ਹੀ ਵਧੀਆ ਪ੍ਰਾਲਾਇਆ ਇਹ ਖੇਡਾਂ ਉਹਨਾਂ ਨੂੰ ਵੀ ਸ਼ਰਧਿਤ ਕਰ ਸਕਦੀਆਂ ਤੇ ਇੱਥੇ ਲੋਕਾਂ ਨੂੰ ਵੀ ਕਾਮਯਾਬ ਤੇ ਸ਼ਰਧਿਤ ਕਰ ਰਹੀਆਂ ਨੇ ਬੱਚਿਆਂ ਨੂੰ ਬਹੁਤ ਵਧੀਆ ਕਰ ਰਿਹਾ ਮੈਂ ਮੈਂ ਤੁਹਾਡੇ ਤੋਂ ਜਿਹੜੀ ਇੱਕ ਗੱਲ ਪੁੱਛਣੀ ਚਾਹੂੰਗਾ ਇਹ ਖੇਡਾਂ ਸਾਡੀਆਂ ਮੈਂ ਅੱਗੇ ਵੀ ਸਵਾਲ ਕੀਤਾ ਸੀ ਬਜ਼ੁਰਗਾਂ ਨੂੰ ਕਿ ਸਾਡੀਆਂ ਪੰਜਾਬ ਨਾਲ ਜੁੜੀਆਂ ਹੋਈਆਂ ਸੀ ਇਸ ਵਕਤ ਇਹੋ ਜਿਹੀ ਕਿਹੜੀ ਅਸੀਂ ਜਿਹੜੇ ਮੇਲੇ ਆ ਇਹ ਜਿਹੜੇ ਖੇਡ ਮੇਲੇ ਕਿਲਾ ਰਾਜਪੁਰਨ ਦੇ ਜਿਹੜੇ ਖੇਡ ਵੱਡੇ ਵੱਡੇ ਮੇਲੇ ਹੁੰਦੇ ਸੀ ਅਸੀਂ ਪੰਜਾਬ ਦੇ ਵਿੱਚ ਮੁੜ ਨਹੀਂ ਉਸਾਰ ਸਕਦੇ ਉਹਦਾ ਉਹਦੇ ਪਿੱਛੇ ਵੱਡਾ ਕਾਰਨ ਕੀ ਹੋ ਸਰ ਸਭ ਤੋਂ ਵੱਡਾ ਕਾਰਨ ਉਥੇ ਧੜੇ ਬੰਦੀ ਆ ਕੋ ਉਥੇ ਹਰ ਮੇਲੇ ਵਿੱਚ ਲੜਾਈ ਹੁੰਦੀ ਆ ਚੌਧਰ ਚੌਧਰ ਨਹੀਂ ਲੜਾਈ ਹੁੰਦੀ ਆ ਫਿਰ ਖਿਡਾਰੀਆਂ ਦੇ ਲੜਾਈ ਆ ਆਪ ਆਪ ਨੇ ਧੜੇ ਬਣਾ ਕੇ ਹੁੰਦੇ ਆ ਕਈ ਜਨ ਤੁਸੀਂ ਸੁਣਿਆ ਕਿ ਉਥੇ ਕਬੱਡੀ ਦੀ ਆ ਟੂਰਨਾਮੈਂਟ ਵਿੱਚ ਕਤਲ ਹੋ ਗਈ। ਹੋਰ ਇੱਕ ਵੱਡਾ ਕਾਰਨ ਆ ਕਿ ਉੱਥੇ ਮੇਲਿਆਂ ਵਿੱਚ ਜਾਣ ਤੋਂ ਲੋਕ ਡਰਨ ਲੱਗ ਪਏ ਤੇ ਦੂਸਰਾ ਜਿਹੜਾ ਸਹਜੇ-ਸਹਜੇ ਨਸ਼ਾ ਚੱਲਦਾ ਸੀ ਮਾਫ ਕਰਨਾ ਖਿਡਾਰੀਆਂ ਵਿੱਚ ਆ ਗਿਆ। ਜਦੋਂ ਵੀ ਕੋਈ ਉਹ ਰਿਪੋਰਟ ਹੁੰਦੀ ਆ ਤੇ ਖਿਡਾਰੀ ਪਛਾਣ ਹੁੰਦੇ ਆ ਕਿ ਅਸੀਂ ਉਹ ਡਰਗ ਟੈਸਟ ਨਹੀਂ ਕਰਉਣਾ ਤੇ ਉਹ ਇੱਕ ਵੱਡੀ ਕਾਰਨ ਹੈ ਉਹ ਵੱਡਾ ਕਾਰਨ ਹੈ। ਇਹਦੇ ਇਹ ਉਹ ਕਹਿੰਦਾ ਮੈਨੂੰ ਲੱਗਦਾ ਉਹਦੇ ਪਿੱਛੇ ਕਈਆਂ ਖੜਾਰੀਆਂ ਦੀਆਂ ਮਜਬੂਰੀਆਂ ਵੀ ਬਣ ਗਈਆਂ ਜਿੱਦਾਂ ਹੁਣ ਪਿੰਕਾ ਜਰਗ ਤੇ ਇੱਕ ਉਹਦਾ ਭਰਾ ਜਿਹੜਾ ਬਾਹਰ ਕੈਨੇਡਾ ਰਹਿੰਦਾ ਉਹ ਪਿੰਕਾ ਜਰਗ ਬੜਾ ਵਧੀਆ ਕਬੱਡੀ ਖਿਡਾਰੀ ਸੀ ਉਹਨੇ ਮੈਨੂੰ ਲੱਗਦਾ ਕਬੱਡੀ ਛੱਡ ਹੀ ਇਸ ਕਰਕੇ ਦਿੱਤੀ ਉਹ ਕਹਿੰਦਾ ਮੈਂ ਮੁਕਾਬਲਾ ਹੀ ਨਹੀਂ ਕਰ ਪਾਉਂਗਾ ਇੱਕ ਪਾਸੇ ਜਿਹੜਾ ਟੀਕਾ ਲਾ ਕੇ ਖੇਡ ਰਿਹਾ ਤੇ ਦੂਜੇ ਪਾਸੇ ਮੈਂ ਨੇਚੁਰਲ ਖੇਡ ਰਿਹਾ ਤੇ ਮੈਂ ਜਿੰਨਾ ਮਰਜ਼ੀ ਫੇਟੋ ਜਾ ਮੈਂ ਉਹਦਾ ਮੁਕਾਬਲਾ ਹੀ ਨਹੀਂ ਕਰ ਪਾਉਂਗਾ ਤੇ ਮੈਂ ਇਸ ਕਰਕੇ ਕਬੱਡੀ ਨੂੰ ਤਿਆਗਦਾ ਹਾਂ ਉਹਨੇ ਹੋਰ ਕੋਚਿੰਗ ਦੇਣੀ ਸ਼ੁਰੂ ਕਰਤੀ ਪਰ ਉਹਨੇ ਤਿਆਗ ਦਿੱਤਾ ਮ ਜਦੋਂ ਗਰਾਉਂਡਾਂ ਵਿੱਚ ਹੀ ਬੱਚਿਆਂ ਨੂੰ ਹਾਰਟ ਅਟੈਕ ਹੋ ਜਾਣਾ ਜਦੋਂ ਗਰਾਉਂਡਾਂ ਵਿੱਚ ਬੱਚੇ ਆਪਣੀਆਂ ਲੱਤਾਂ ਬਾਹਾਂ ਤੇ ਰਾਲ ਲੈਣੇ ਐਵੇਂ ਬੈਣ ਅਸੀਂ ਮੈਂ ਆਪਣੇ ਕਾਲਜ ਦਾ ਬੈਸਟ ਐਥਲੀਟ ਰਿਆਂ ਮੇਰਾ ਲੌਂਗ ਜੰਪ ਦਾ 23 ਫੁੱਟ 2 ਇੰਚ ਅੱਜ ਹਰ ਬੰਦਾ ਇਹ ਚਾਹੁੰਦਾ ਦੌੜ ਜਿਵੇਂ ਆਰਥਿਕ ਤੌਰ ਤੇ ਪੈਸੇ ਦੀ ਦੌੜ ਲੱਗੀ ਆ ਇਸੇ ਤਰ੍ਹਾਂ ਚੰਗੇ ਬਣਨ ਲਈ ਅੱਗੇ ਆਉਣ ਲਈ ਹਰ ਉਹ ਮੀਨਜ਼ ਵਰਤੇ ਜਾਂਦੇ ਨੇ ਜਿਹੜੇ ਕਿ ਯੋਗ ਨਹੀਂ ਹੈਗੇ ਅਨ ਅਫਰਮੇਨਜ਼ ਵਰਤ ਕੇ ਤੇ ਇਹ ਸਮਝ ਲਓ ਤੁਸੀਂ ਕਿ ਆਪਾਂ ਅੱਗੇ ਨਿਕਲ ਨਹੀਂ ਦੌੜਿਆ ਜਿਹੜਾ ਕਿ ਆਉਣ ਵਾਲੀ ਨਸਲ ਨੂੰ ਮਾਰੂਆ ਤੇ ਘਾਤ ਕੇ ਬੱਬੀ ਜੀ ਤੁਸੀਂ ਘਰ ਦਾ ਲੋਨ ਵੀ ਕਰਵਾਉਣਾ ਹੈ ਤੇ ਉਧਰੋਂ ਪੀਆਰ ਵੀ ਨਹੀਂ ਆਈ ਹੋ ਮਹਾਰਾਜ ਟੈਨਸ਼ਨ ਛੱਡੋ ਤੇ ਹੁਣੇ ਕਾਲ ਕਰੋ ਨਿਡਜ਼ ਮਾਰਗੇਜ ਦੇ ਨੀਤੀ ਸਰਕਾਰੀਆਂ ਨੂੰ ਉਹਨਾਂ ਕੋਲ ਹੈ ਇਸ ਦਾ ਪੂਰਾ ਹੱਲ ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਲੋਨ ਜਿਵੇਂ ਕਿ ਹੋਮ ਲੋਨ ਕਾਰ ਲੋਨ ਬਿਜ਼ਨਸ ਲੋਨ ਬਿਜ਼ਨਸ ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹੋ ਆਦ ਲਈ ਅਸੀਂ ਹਾਂ ਹਾਜ਼ਰ ਅਸੀਂ 50 ਤੋਂ ਵੀ ਵੱਧ ਬੈਂਕਾਂ ਨਾਲ ਕੰਮ ਕਰਦੇ ਆਂ ਤਾਂ ਜੋ ਤੁਹਾਡੀ ਹਰ ਜ਼ਰੂਰਤ ਦਾ ਕੱਢੀਏ ਤੋੜ ਬਸ ਹੁਣ ਚਿੰਤਾ ਛੱਡੋ ਤੇ ਫੋਨ ਕਰੋ 0499165005 ਬਸ ਤੁਸੀਂ ਨਾਮ ਯਾਦ ਰੱਖਿਓ ਨੀਡਜ਼ ਮਾਰਗੇਜ ਨੀਤੀ ਸਰਕਾਰੀਆਂ ਬਾਬਾ ਜੀ ਤੁਸੀਂ ਕਹਿੰਿਆ ਮੈਂ ਐਥਲੀਟ ਰਿਆਂ ਅੱਜ ਵੀ ਸਾਡੇ ਬੱਚੇ ਇੱਥੇ ਤਕਰੀਬਨ 1000 ਕੁ ਐਥਲੀਟ ਨੇ ਜਿਹੜੇ ਪਾਰਟਿਸਪੇਟ ਕਰ ਰਹੇ ਆ ਤੁਸੀਂ ਆਪਣੇ ਵੇਲੇਆਂ ਦੇ ਵਿੱਚ ਐਥਲੀਟ ਰਹਿ ਜੇ ਖਰਾਕਾਂ ਬਦਲ ਗਈਆਂ ਨੇ ਆਪਣਾ ਉਹ ਖਰਾਕਾਂ ਜਿਹੜੀਆਂ ਅੱਜ ਕੱਲ ਬੈਨ ਹੀ ਕਰ ਦਿੱਤੇ ਕਹਿੰਦੇ ਦੇਸੀ ਘਿਓ ਖਾਓ ਤਾਂ ਵੀ ਇੰਜੋ ਜਿਆਦਾ ਦੁੱਧ ਪੀ ਲੋ ਤਾਂ ਵੀ ਇੰਜੋ ਜਾਂਦਾ ਤੁਹਾਡੇ ਸਮਿਆਂ ਦੇ ਵਿੱਚ ਮੈਨੂੰ ਲੱਗਦਾ ਵੀ ਮੇਨ ਖਰਾਕ ਤੁਰਾ ਹੀ ਇਹ ਸੀ ਦੇਸੀ ਘਿਓ ਦੁੱਧ ਦਹੀਂ ਇਹ ਸਾਰਾ ਕੁਝ ਕਿਵੇਂ ਸਾਰੇ ਕਾਸੀ ਨੂੰ ਵੇਖਦੇ ਜੇ ਵੀ ਇਹਦਾ ਫਰਕ ਖਰਾਕ ਦਾ ਫਰਕ ਪਿਆ ਹੈ ਜਿਹੜੀ ਅੱਜ ਕੱਲ ਪੈਕਟਾਂ ਵਾਲੀ ਖਰਾਕ ਜ਼ਿਆਦੀ ਹੋ ਗਈ ਹੈ ਹਾਂਜੀ ਮੈਂ ਤੇ ਇਹ ਵੀ ਮਾਂ ਦਾ ਤਾਂ ਦੁੱਧ ਵੀ ਨਹੀਂ ਰਿਹਾ ਹੁਣ ਦਾ ਉਹ ਵੀ ਪੈਕਟਾਂ ਵਾਲਾ ਹੋ ਗਿਆ ਤਾਂ ਤੇ ਇਹ ਵੀ ਸਮਝਦਾ ਕਿ ਇਹ ਸਾਰੀ ਗਲੋਬਲ ਵਾਰਮਿੰਗ ਇਹ ਸਾਰੀ ਦਿੱਤਰਾਂ ਗਰਮੀ ਬਦਲ ਰਹੀ ਆ ਇਸ ਤੋਂ ਲੋਕਾਂ ਦੇ ਵਿੱਚ ਲਾਲਚ ਇਨਾ ਵੱਧ ਗਿਆ ਤੁਸੀਂ ਇੱਕ ਰਫਾਈਨ ਨੂੰ ਮਸ਼ਹੂਰੀ ਦੇਣ ਵਾਸਤੇ ਇਹ ਕਹੋਗੇ ਕਿ ਦੇਸੀ ਕੋ ਬਹੁਤ ਮਾੜਾ ਪਰ ਉਹਦੇ ਨਾਲ ਕੀ ਹੋਏਗਾ ਤੁਹਾਡਾ ਰਿਫਾਈਨਡ ਵੇਖਣਾ ਸ਼ੁਰੂ ਹੋ ਜਾਏਗਾ ਅੱਜ ਸਾਰੇ ਵਰਲਡ ਵਿੱਚ ਜੋ ਕੁਝ ਅੱਗੇ ਚੱਲਿਆ ਇਸੇ ਤਰ੍ਹਾਂ ਹੀ ਅੱਜ ਮੀਡੀਆ ਦਾ ਯੋਗ ਆ ਗਿਆ ਇੱਕ ਗੱਲ ਬਿਲਕੁਲ ਠੀਕ ਹੈ ਤੁਹਾਡੇ ਕਿ ਅੱਜ ਨਵੇਂ ਨਵੀਆਂ ਖੁਰਾਕਾਂ ਜਿਹੜੀਆਂ ਨੇ ਉਹ ਜਦਾ ਰੋਟੀਆਂ ਕਿੰਨੀਆਂ ਦਲਦੀਆਂ ਪਰ ਮੈਂ ਇਹ ਸਮਝਦਾ ਕਿ ਜਿਹੜਾ ਦੇਸੀ ਖੋ ਜਿਹੜੀਆਂ ਉਹ ਦੇਸੀ ਖੁਰਾਕਾਂ ਸੀ ਉਹ ਬਹੁਤ ਵਧੀਆ ਸੀ ਉਹਨੇ ਹੀ ਮੇਰਾ ਦੋਤਾ ਮਲਬਾਰਨ ਤੋਂ ਆਇਆ 100 ਮੀਟਰ ਤੋਂ 115 ਸੈਕਿੰਡ ਰਿਆ ਔਰ ਬਿਲਕੁਲ ਇਸ ਕਰਕੇ ਕਿ ਉਹਨੂੰ ਦੇਸੀ ਖਰਾਕਾ ਚੰਗੀਆਂ ਖਰਾਕਾਂ ਦਿੱਤੀਆਂ ਜਾਂਦੀਆਂ ਉਹਦੀ ਪ੍ਰੈਕਟਿਸ ਕਰਾਈ ਜਾਂਦੀ ਆ ਹੁਣੇ ਉਹਦੇ ਨਾਲ ਪਾਰਟਿਸਪੇਟ ਕਰਕੇ ਆ ਦੋ ਦੋ ਤੇ ਮੈਲਬਾਰਨ ਤੋਂ ਆਏ ਨੇ ਤਿਆਰ ਕਰਕੇ ਲੈ ਆਏ ਆ ਔਰ ਆਸ ਆ ਉਹਨੇ 6-7 ਇਵੈਂਟਸ ਵਿੱਚ ਭਾਗ ਲੈਣਾ ਉਹ 6-7 ਵਿੱਚੋਂ ਹੀ ਚਾਰ ਪੰਜ ਤੋਂ 골ਡ ਲੈਣਗੇ ਤੇ 1 2 ਸੈਕੰਡਰੀ ਵਾਲੇ ਲੈਣਗੇ ਉਹ ਇਹ تیاری ਦੀ ਤੇ ਖਰਾਕ ਦੀ ਗੱਲ ਹੈ ਤੁਹਾਡੀ ਤੁਹਾਡੀ ਉਮਰ ਜੇ ਮੈਂ ਤੁਸੀਂ ਮਾਈਂਡ ਨਾ ਕਰੋ ਦੱਸੋਗੇ ਉਮਰ ਕਿੰਨੀ ਤੁਹਾਡੀ ਮੇਰੀ ਉਮਰ ਸਾਰੀ 20 ਸਾਲ ਰਹਿੰਦੀ ਆ ਮੈਂ ਹਮੇਸ਼ਾ 20 ਸਾਲ ਰਹਿੰਦੀ ਆ ਮੈਂ ਕਦੀ ਵੀ ਕਿਸੇ ਨੂੰ ਇਹ ਨਹੀਂ ਆਖਿਆ ਕਿ ਮੇਰੀ ਉਮਰ ਕਿੰਨੀ ਆ ਮਾਲਕ ਨੇ ਜੇ 100 ਬਰਿਆਂ ਜੀਵਣਾ ਇੱਕ ਫਰੀਦ ਜੀ ਨੇ ਕਹਿਤਾ ਵੀ 100 ਵਰਿਆਂ ਤੱਕ ਜੀਣਾ ਹੈ ਤੇ ਮੈਂ ਇਹ ਤੈਅ ਕਰ ਤੂੰ ਰਹਿ 100 ਕਰ ਬਾਰੇ ਜੀਣਾ ਤੇ ਅਸੀਂ ਵੀ ਰਹਿੰਦੀ ਅਜੇ ਤੇ ਬੜੇ ਆਰਾਮ ਨਾਲ ਸੋ ਅਸੀਂ ਬੜੇ ਆਰਾਮ ਨਾਲ ਜੀਣਾ ਸੋ ਮੈਂ ਮੈਂ ਉਹ ਜੀ ਕੋ ਕਰ ਬੁਲਾਣ ਦਿੱਤਨਾ ਕਿ ਹਰ ਤਦਬੀਰ ਸੇ ਪਹਿਲੇ ਖੁਦ ਖੜਾ ਬੰਦੇ ਸੇ ਪੁੱਛੇ ਬਤਾ ਤੇਰੀ ਰਜ਼ਾ ਕੀ ਹੈ ਕੀ ਬਾਤ ਹੈ ਬਹੁਤ ਸਾਡੀ ਖਰਾਕ ਇਤਾਂ ਦੀ ਹੋਵੇਗੀ ਜੇ ਸਾਡਾ ਰਹਿਣ ਸੇ ਨੇਤਾਂ ਦਾ ਹੋਵੇਗਾ ਜਦੋਂ ਅਸੀਂ ਨਸ਼ਿਆਂ ਤੋਂ ਦੂਰ ਹੋਵਾਂਗੇ ਤੇ ਅਸੀਂ ਆਪਣੀ ਮਰਜ਼ੀ ਨਾਲ ਜਾਵਾਂਗੇ ਜੀ ਕੀ ਬਾਤ ਹੈ ਬਹੁਤ ਵਧੀਆ ਸੋ ਜਿੱਦਾਂ ਇਹਨਾਂ ਨੇ ਗੋਲ ਮੋਲ ਕਰਕੇ ਦੱਸਤਾ ਵੀ ਵੀਹ ਸਾਲ ਰਹਿੰਦੀ ਆ ਸੋ ਤਕਰੀਬਨ ਅਸੀਗੂਸਾਲ ਉਮਰ ਤੁਸੀਂ ਜਿੱਦਾਂ ਸਿਹਤ ਇਸ ਵਕਤ ਸੋਹਣੀ ਸਿਹਤ ਦਾ ਮਾਲਕ ਹੋਰ ਤੰਦਰੁਸਤੀਆਂ ਬਖਸ਼ੇ ਹਾਂਜੀ ਤੁਹਾਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਕਿਉਂਕਿ ਮਸਲਾ ਜਿੰਨਾ ਮਰਜ਼ੀ ਉਲਝਿਆ ਹੋਵੇ ਵਿਕਰਮ ਸ਼ਰਮਾ ਤੇ ਉਹਨਾਂ ਦੀ ਟੀਮ ਕੋਲ ਹੈ ਹਰ ਲੀਗਲ ਮਸਲੇ ਦਾ ਹੱਲ ਅਸੀਂ ਪ੍ਰਦਾਨ ਕਰਦੇ ਹਾਂ ਕਨਵਿੰਸਿੰਗ ਫੈਮਿਲੀ ਲਾ ਵਿਲਸ ਐਂਡ ਈਸਟੇਟਸ ਕਮਰਸ਼ੀਅਲ ਲਾ ਅਤੇ ਮਾਰਗੇਜ ਡੇ ਹੋਰ ਜ਼ਰੂਰੀ ਸਰਟੀਫਿਕੇਟ ਬਣਵਾਉਣ ਲਈ ਅੱਜ ਹੀ ਸੰਪਰਕ ਕਰੋ ਤੁਹਾਡਾ ਭਰੋਸਾ ਹੀ ਹੈ ਸਾਡੀ ਪਛਾਣ ਤੁਹਾਡੇ ਭਰੋਸੇਯੋਗ ਵਕੀਲ ਹਾਜ਼ਰ ਹਨ ਟ੍ਰੇਨਬਰਨ ਅਤੇ ਪੈਕਨਮ ਵਿੱਚ ਅੱਜ ਹੀ ਸੰਪਰਕ ਕਰੋ ਸ਼ਰਮਾ ਸੋਲਿਸਿਟਰ ਐਂਡ ਕਨਵੈਂਸਰ ਵਿਕਰਮ ਸ਼ਰਮਾ ਤੇ ਸੁਨੈਨਾ ਸ਼ਰਮਾ 0478142378 ਬਪਰੀ ਇੱਕ ਸਵਾਲ ਤੁਹਾਡੀਆਂ ਗੱਲਾਂ 'ਚ ਮੈਨੂੰ ਇੱਕ ਹੋਰ ਆ ਗਿਆ ਅੱਜ ਕੱਲ ਦੇ ਜਮਾਨੇ ਦੇ ਵਿੱਚ ਕਹਿ ਦਿੰਦੇ ਆ ਵੀ ਜੇ ਕੋਈ ਪੁੱਛਦਾ ਨਾ ਵੀ ਜਦੋਂ ਕੁੜੀ ਦਾ ਰਿਸ਼ਤਾ ਵੀ ਕਰਦੇ ਆ ਕਿ ਮੁੰਡਾ ਖਾਂਦਾ ਪੀਂਦਾ ਤਾਂ ਨਹੀਂ ਤੇ ਉਹ ਕਹਿੰਦੇ ਵੀ ਖਾਂਦਾ ਪੀਂਦਾ ਬਿਲਕੁਲ ਨਹੀਂ ਬਸ ਵੀ ਸ਼ਰਾਬ ਪੀਂਦਾ ਬਾਕੀ ਕੁਝ ਨਹੀਂ ਖਾਂਦਾ ਪੀਂਦਾ ਸਿਰ ਨਸ਼ਾ ਹਰ ਇੱਕ ਨਸ਼ਾ ਆ ਨਸ਼ਾ ਤੇ ਚਾਹ ਦਾ ਵੀ ਨਸ਼ਾ ਜਿਹੜੀ ਚੀਜ਼ ਤੇ ਤੁਸੀਂ ਲੱਗ ਜਾਓ ਤੁਸੀਂ ਚਾਹ ਪੀਂਦੇ ਆ ਆਹ ਮੈਂ ਚਾ ਪੀਣਾ ਪਰ ਮੈਨੂੰ ਇਹ ਨਹੀਂ ਕਿ ਮੈਂ ਜਰੂਰ 12 ਵਜੇ 2 ਵਜੇ ਪੀਣੀ ਆ ਮੈਂ 4 ਦਿਨ ਨਾ ਪੀਵਾ ਫੇਰ ਵੀ ਕੋਈ ਗੱਲ ਨਹੀਂ ਤੇ 2 ਵਜੇ ਪੀ ਲਵਾਂ ਤੇ ਫੇਰ ਵੀ ਕੋਈ ਗੱਲ ਨਹੀਂ ਬੱਚਿਆਂ ਨੂੰ ਮੇਰੀ ਬੇਨਤੀ ਆ ਕਿ ਆਦਮੀ ਮੇਰਾ ਉਹਨਾਂ ਖੇਡਾਂ ਵੇ ਕਿ ਕਾਕੇ ਨੇ ਡਾਕੇ ਰੱਖਿਆ ਨਹੀਂ ਤੇ ਮੇਰਾ ਜੀ ਕਰਦਾ ਕਿ ਉੱਥੇ ਮੈਂ ਫੁੱਟਬਾਲ ਵੀ ਖੇਡ ਲਵਾਂ ਮੈਂ ਕਰੇ ਤਾਂ ਕਰਾਂ ਤੇ ਇਹ ਮੈਨੂੰ ਰੋਕ ਦਿਆ ਵੀ ਨਹੀਂ ਅਜੇ ਤੇਰੇ ਮੇਚੇ ਦੀ ਉਹਨਾਂ ਦੀ ਫਸਲ ਨਹੀਂ ਲੱਭਣੀ ਸੋ ਮੇਰੇ ਕਾਜੀ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਸਾਡੇ ਵਾਸਤੇ ਜਿਹੜੀ ਤੁਸੀਂ ਗੱਲ ਕੀਤੀ ਉਹ ਤੁਹਾਡੇ ਨਾਲ ਵੇਖ ਕੇ ਇੰਨੀ ਮੋਟੀਵੇਸ਼ਨ ਮਿਲ ਗਈ ਇੰਨਾ ਕੋ ਜਿਆਦਾ ਇਨਸਪਾਇਰ ਹੋ ਗਏ ਆ ਕੋਈ ਵੀ ਹੋ ਸਕਦਾ ਤੁਹਾਡੀਆਂ ਗੱਲਾਂ ਤੋਂ ਤੁਹਾਡੀ ਦੱਸੀ ਹੋਈ ਕਿਰਾਕ ਤੋਂ ਤੁਸੀਂ ਟਾਈਮ ਦਿੱਤਾ ਬਹੁਤ ਬਹੁਤ ਮਿਹਰਬਾਨੀ ਤੁਹਾਡਾ ਧੰਨਵਾਦ ਇਸ ਤੋਂ ਵੀ ਵੱਧ ਜਿਹੜੇ ਇਸ ਜੀ ਨੂੰ ਸਰਕੂਲੇਟ ਕਰ ਰਹੇ ਨੇ ਜਿਹੜੇ ਫੈਲਾ ਰਹੇ ਇਹ ਗੱਲਾਂ ਜਿਹੜੀਆਂ ਅੱਜ ਦੇ ਸਾਰੇ ਬੱਚਿਆਂ ਵਿੱਚ ਜਾਣੀਆਂ ਨੇ ਦੂਜਿਆਂ ਜਾਣੀਆਂ ਹੋ ਸਕਦਾ ਸਾਰੇ ਸਾਰੀਆਂ ਫੀਲਡਸ ਕੋਈ ਬੰਦਾ ਉਹ ਨਾਂ ਘੁੰਮ ਕੇ ਵੇਖ ਸਕੇ ਪਰ ਤੁਹਾਡੇ ਚੈਨਲ ਆਈ ਤੁਹਾਡੇ ਪ੍ਰਿੰਟ মিডিਆ ਰਹੀ ਇਹ ਸਾਰਾ ਕੁਝ ਬੱਚਿਆਂ ਤੱਕ ਜਾਣਾ ਵੱਡਿਆਂ ਤੱਕ ਜਾਣਾ ਤੇ ਅੱਗੇ ਤੋਂ ਚਾ ਵਧਾ ਥੈਂਕ ਯੂ ਧੰਨਵਾਦ ਥੈਂਕ ਯੂ ਜੀ ਸੋ ਪੰਜਾਬ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਫਿਰ ਕਿ ਬੜੇ ਸਾਰੇ ਤਜਰਬੇ ਜ਼ਿੰਦਗੀ ਦੇ ਤੁਹਾਡੇ ਨਾਲ ਅਸੀਂ ਇਸ ਚੈਨਲ ਦੇ ਜ਼ਰੀਏ ਟਾਈਮ ਟੂ ਟਾਈਮ ਸਾਂਝੇ ਕਰਦੇ ਰਵਾਂਗੇ ਕਿਉਂਕਿ ਸਿੱਖ ਖੇਡਾਂ ਉਹ ਪਲੇਟਫਾਰਮ ਆ ਜਿੱਥੇ ਬਹੁਤ ਸਾਰੇ ਛਾਂ ਦੇ ਵਿੱਚੋਂ ਲੋਕ ਇੱਥੇ ਪਹੁੰਚਦੇ ਆ ਆਪਣੇ ਆਪਣੇ ਤਜਰਬੇ ਨਾਲ ਪਹੁੰਚਦੇ ਆ ਪੁਰਾਣੀਆਂ ਖਾਧੀਆਂ ਹੋਈਆਂ ਆ ਕਮਲੇ ਖਿਡਾਰੀ ਵੀ ਪਹੁੰਚਦੇ ਆ ਜਿਸ ਤਰ੍ਹਾਂ ਬੀਰਗਾ ਨੇ ਕਿਹਾ ਕਿ ਮੇਰਾ ਖੁਦ ਆ ਜੀ ਕਰਦਾ ਕਿ ਮੈਂ ਫੁੱਟਬਾਲ ਦੇ ਵਿੱਚ ਦੁਬਾਰਾ ਕੋ ਜਾਵਾਂ ਪਰ ਬੱਚੇ ਰੋਕਦੇ ਆ ਕਿ ਨਹੀਂ ਪਰ ਨਹੀਂ ਇਹ ਸਿੱਖਾਂ ਨੂੰ ਮਿਲਣਗੀਆਂ ਇਹ ਵੀ ਇੱਕ ਖਾਸੀਅਤ ਆ ਸਿੱਖ ਕਿਡਾਂ ਦੀ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ ਤੁਹਾਡੇ ਨਾਲ ਇਸੇ ਤਰ੍ਹਾਂ ਗੱਲਾਂ ਬਾਤਾਂ ਦਾ سلسلہ ਜਾਰੀ ਰੱਖਾਂਗੇ ਥੋੜੀ ਜੀ ਬ੍ਰੇਕ ਤੋਂ ਬਾਅਦ ਧੰਨਵਾਦ ਸ਼ੁਕਰੀਆ ਜੇਕਰ ਤੁਸੀਂ ਵੀ ਮਿਸ ਕਰਦੇ ਹੋ ਇੰਡੀਆ ਵਾਲਾ ਸਟ੍ਰੀਟ ਫੂਡ ਕੁਲਚੇ ਪੂਰੀਆਂ ਛੋਲੇ ਨਿਊਡਲ 버ਗਰ ਦਹੀਂ ਪੱਲੇ ਗੋਲ ਗੱਪੇ ਆਲੂ ਵਾਲੇ پراਠੇ ਤੇ ਹੋਰ ਵੀ ਬਹੁਤ ਕੁਝ ਮੈਲਬਨ ਵਿੱਚ ਪੰਜਾਬ ਸਟ੍ਰੀਟ ਚਾਟ ਕੋਰਨਰ ਤੇ ਪਹੁੰਚੋ ਤੇ ਆਨੰਦ ਮਾਣੋ ਤਾਜ਼ੇ ਤੇ ਸਵਾਦਿਸ਼ਟ ਖਾਣੇ ਦਾ ਬਿਲਕੁਲ ਤਾਜ਼ਾ ਤੇ ਸਵਾਦ ਉਹੀ ਪੰਜਾਬ ਵਾਲਾ ਪੰਜਾਬ ਵਾਲਾ ਹਰ ਤਰ੍ਹਾਂ ਦੀ ਵੈਜੀਟੇਰੀਅਨ ਕੈਟਰਿੰਗ ਵੀ ਕਰਦੇ ਨੇ ਨਿਰਵੈਰ ਕੰਡੋਲਾ ਬਲ ਜਿੰਦਰ ਕੰਡੋਲਾ ਤੇ ਪੰਜਾਬ ਸਟ੍ਰੀਟ ਚਾਟ ਕਾਰਨਰ ਦੀ ਸਾਰੀ ਟੀਮ ਦਵਾਦ ਹੈ ਟਿੱਕੀ ਵਾਲਾ 버ਗਰ ਖਾ ਕੇ ਆਉਣ ਗਿਆ ਪੰਜਾਬ ਦੀਆਂ ਗਲੀਆਂ ਯਾਰ ਆਉਣ ਗਿਆ ਪੰਜਾਬ ਦੀਆਂ ਗਲੀਆਂ ਯਾਰ ਜਰੂਰ ਆਓ ਹਰ ਤਰ੍ਹਾਂ ਦੇ ਆਨਲਾਈਨ ਪਲੇਟਫਾਰਮ ਤੇ ਵੀ ਆਰਡਰ ਕਰ ਸਕਦੇ ਹੋ ਪੰਜਾਬ ਸਟ੍ਰੀਟ ਚਾਟ ਕਾਰਨਰ ਮੈਲਬੌਰਨ ਵਿੱਚ ਸਪ੍ਰਿੰਗਬਿਲ ਕ੍ਰੇਨਵਰ ਦੇ ਨਾਲ ਨਾਲ ਹੁਣ ਪੈਕਨਮ ਵਿੱਚ ਵੀ ਆ ਗਿਆ ਹੈ ਪੰਜਾਬ ਸਟ੍ਰੀਟ ਚਾਟ ਕਾਰਨਰ ਪੰਜਾਬ ਸਟ੍ਰੀਟ ਚਾਟ ਕਾਰਨਰ